ਕੋਈ ਛਾਟ ਕੇ ਵੀ ਵੱਧ ਮੰਗਦੇ ਵਪਾਰੀ ਤੇ ਸਾਨੂੰ ਮਾਲ ਵਾਲਿਆਂ ਨੂੰ ਮੁਸ਼ਕਿਲ ਸੀ।
ਨਹੀਂ ਨਹੀਂ, ਮੁੱਛਣ ਵਾਲੀ ਗੱਲ ਨਹੀਂ ਹੈ।
ਬਾਈ ਤੂੰ ਮੈਨੂੰ ਦੱਸ ਯਾਰ।
ਅਸੀਂ ਨਹੀਂ ਯਾਰ ਵਾਧਾ
ਗੱਲ ਤਾਂ ਦੱਸ।
ਓਏ ਅਸੀਂ ਮਾਲ ਵਾਲੇ ਨਹੀਂ ਹੈ, ਨਾ ਵਪਾਰੀ ਹੈ, ਅਸੀਂ ਤੁਹਾਡੇ ਭੈਣ ਭਾਈ ਹੈ।
ਆਹ ਮੈਨੂੰ ਪਤਾ ਸਾਰਾ ਕੁਛ, ਕੋਈ ਨਹੀਂ।
ਕਿਵੇਂ ਕੀ ਗੱਲ ਕਹਿੰਦੇ ਆ?
ਅਸੀਂ ਮੁੱਛ ਗੱਲ ਸੁਣੋ, ਇੱਕ ਗੱਲ ਤਾਂ ਦੱਸੋ, ਅਸੀਂ ਗੱਲ ਮੁੱਛਣ ਵਾਲੀ ਗੱਲ ਨਹੀਂ ਕਰੀ। ਉਹ ਚਾਰ ਹਜ਼ਾਰ ਰੁਪਏ ਲਾਇਆ ਤੇ ਮੁੱਛਣ ਵਾਲੀ ਗੱਲ ਕਰੀ ਅਸੀਂ।
ਇਹਨਾਂ ਨੂੰ ਇਹ ਕਿਹਾ ਸੀ ਜੇ ਤਾਂ ਨਗਦ ਸੌਦਾ ਕਰਨਾ ਨਗਦ ਕਰ ਲਓ, ਜੇ ਬੱਟਾ ਸੱਟਾ ਕਰਨਾ ਬੱਟਾ ਸੱਟਾ ਕਰ ਲਓ।
ਅੱਛਾ, ਉਹ ਪਾਠਾ ਕੀ ਹੈ?
ਇਹ ਤਬਾਦਲਾ ਹੀ ਕਰਦਾ ਯਾਰ।
ਤਾਂ ਸਹੀ, ਉਹ ਕੀ ਹੈ?
ਉਹ ਪੱਠਾ ਹੈ।
ਅੱਛਾ ਬਾਈ ਬੱਕਰਾ ਮੰਗਦਾ ਕਿ ਦੋਨੇ?
ਉਹ ਪਾਟਾ ਹੈ ਇੱਕ ਬਾਈ ਆ ਕਦੇ ਵੀ
ਗੱਲ ਤਾਂ ਗੱਲ ਤਾਂ ਅੱਛਾ।
ਜਿਹੜੀ ਉਹ ਪੱਠਾ ਹੈ ਠੀਕ ਆ, ਉਹ ਪੱਠਾ
ਉਹ ਪੱਟਾ
ਅਜੇ ਵੀ ਅੱਜ ਅਸੀਂ ਉਹਨਾਂ ਵਾਧਾ ਨਹੀਂ ਮੰਗਦੇ।
ਅੱਛਾ,
ਇਹ ਵਾਧਾ ਮੰਗਦੇ ਆ।
ਅਜੇ ਵੀ ਛਾਂਟ ਕਿਆ ਹੋਇਆ ਤੇ ਇਹ ਹੋਏ।
ਅੱਛਾ। ਹਾਂ, ਸਹੀ ਸਹੀ ਗੱਲ।
ਇਹ ਨਹੀਂ ਬਖਸ਼ਦੇ ਕਿਸੇ ਨੂੰ।
ਹੁਣ ਇਹ ਵੱਟਾ ਹੱਟਾ ਨਹੀਂ ਕਰਦੇ?
ਅਸੀਂ ਤੇ ਭਰਾਵਾ ਨਹੀਂ ਬਖਸ਼ਦੇ ਕਿਸੇ ਨੂੰ।
ਜੇ ਉਹ ਨਗਦ ਕੋਈ ਚੱਕਰ ਨਹੀਂ ਆਪਾਂ ਨੂੰ।
ਨਹੀਂ, ਗੁੱਸਾ ਨਹੀਂ ਕਰਦੇ ਅਸੀਂ।
ਨਹੀਂ, ਹੁਣ ਤੁਸੀਂ ਕੀ ਕਹਿੰਦੇ?
ਗੁੱਸਾ ਕਰ ਕਰ ਮਰ ਜੀਏ ਫਿਰ।
ਉਹ ਮੈਂ ਵਾਧਾ ਮੰਗਿਆ ਯਾਰ, ਬਾਈ ਬੱਟਾ ਸੱਟਾ ਕਰਦਾ।
ਓਏ ਤੂੰ ਮਾਰ ਬਾਤ, ਤੂੰ ਦਸ ਹਜ਼ਾਰ ਰੁਪਏ ਕਿੰਨੇ ਦੇਣੇ ਇਹਨਾਂ ਨੂੰ ਤਿੰਨੇ ਨਾ ਕਰਾਂਗਾ?
ਦਸ ਯਾਰ।
ਬੋਲ ਬਈ।
ਕਿਹੜੇ ਨੇ ਲਾਏ ਪੈਸੇ? ਲਾ।
ਸਤਪਾਲ ਤੂੰ ਲੈਣਾ?
ਆ ਆਪਣੇ ਐਮਐਲਏ ਸਾਹਿਬ ਮੰਗਦੇ।
ਐਮਐਲਏ ਸਾਹਿਬ ਬੋਲੋ ਜੀ।
ਆ ਤਿੰਨ ਪਸ਼ੂ ਖੜੇ ਆ, ਤਿੰਨਾਂ ਦਾ ਲਾ ਦਿਓ।
ਪੈਸਾ ਲਾਓ ਰੇਟ ਸਹੀ ਲਾ ਦੇ।
ਕਿੰਨਾ ਦਾ ਜੀ?
ਸਹੀ ਜਮਾ
ਜਮਾ ਰੁਪਏ ਅੱਠ ਹਜ਼ਾਰ ਦੇ ਦਿੰਦਾ।
ਧੱਕਾ ਨਾ ਕਰ, ਜਾਇਜ਼ ਗੱਲ ਕਰ।
ਬੋਲੋ।
ਜੋੜੀ ਆ।
ਆ ਤਿੰਨ ਨਾਗਾ ਜੈ ਜੀ ਆ ਫਿਰ ਠੀਕ ਆ ਲਾਇਆ ਕੀ ਭੁਰ ਭੁਰ।
ਇੱਥੇ ਸਾਧੂ ਹੈਗਾ ਤਾਂ
ਵਪਾਰੀ ਤਰ੍ਹਾਂ ਤਰ੍ਹਾਂ ਦਾ ਆ ਬਾਈ ਨੇ ਅਸੀਂ ਲਾਇਆ ਪੈਂਤੀ ਸੌ ਇਹਨੇ।
ਬਾਈ ਤੈਨੂੰ ਮੈਂ ਸਹੀ ਦੱਸਾਂ ਗੱਲ, ਸਾਧੂ ਨੇ ਬੰਨ ਕੇ ਰੱਖਤਾ, ਨਾ ਤੂੰ ਵੇਚ ਸਕੇ ਨਾ ਕੁਛ ਹਨਾ।
ਆਪਦੀ ਜ਼ਬਾਨ।
ਪੈਸੇ ਉਹ ਆ ਜਿਹੜੇ ਅੱਜ ਮਿਲਣਗੇ ਤੈਨੂੰ।
ਰੁਪਏ ਜੇਬ ਚ ਪਾ ਦੇ ਤੇ ਘਰ ਨੂੰ ਜਾ।
ਉਹ ਬੰਨ ਜਾਂਦੇ ਬਈ ਵੱਡਿਆਂ ਵੱਡਿਆਂ ਨੂੰ ਮੈਨੂੰ।
ਕੁਕੜੀ ਤੇਰੀ ਪੰਜ ਸੌ ਰੁਪਏ ਦੀ ਹੈ, ਆਹ ਤੈਨੇ ਅੱਠ ਹਜ਼ਾਰ ਦੇ ਆ, ਗੱਲਾਂ ਖੁੱਲੀਆਂ।
ਜਲਦੀ ਕਿਹਦਾ ਕੁਕੜੀ
ਹਾਂ ਵੀ ਤੂੰ ਦੱਸ।
ਤੂੰ ਲੈਣੇ ਆ ਕਾਲੇ?
ਨਹੀਂ, ਮੈਂ ਤਾਂ ਬਾਈ ਨੂੰ ਦੇਣਾ ਕੋਈ ਨਹੀਂ।
ਨਹੀਂ, ਕੋਈ ਲੈ ਲਓ ਯਾਰ, ਕੋਈ ਆਪਣੇ ਸਾਰੇ ਭੈਣ ਭਰਾ
ਫਿਰ ਤੂੰ ਲੈਣੇ ਆ ਤਾਂ ਆਪਾਂ ਬਾਈ ਨੂੰ ਕਹਿ ਦਿੰਦੇ ਫਿਰ।
ਬਾਈ ਮੈਨੂੰ ਵੀ ਓਨਾ ਹੀ ਦਿਸੀ ਜਾਂਦਾ ਇਹ ਗੱਲ ਕਰ, ਰੋਜ਼ ਬੱਕਰੀਆਂ ਚਾਰ ਦਿਨ ਮੇਰੇ ਵੀ ਝਾਕਦਾ ਨਹੀਂ।
ਹਾਂ, ਆਪਣਾ ਆਪਦਾ ਬੰਦਾ।
ਆ ਆਪਦਾ ਕਰਕੇ ਲੈ ਲਓ, ਪਰ ਕੀ ਪਤਾ ਦੇ ਹੀ ਦੇਵੇ ਤੁਹਾਨੂੰ, ਦੇ ਦੇ।
ਸਾਨੂੰ ਤਾਂ ਦੇ ਦੂ, ਅਸੀਂ ਤਾਂ ਬਿਨਾਂ ਪੈਸੇ ਤੋਂ ਵੀ ਲੈ ਲਾਂਗੇ, ਇਹੋ ਜੀ ਗੱਲ ਨਹੀਂ।
ਨਹੀਂ, ਅਸੀਂ ਕਿਹੜਾ ਠੱਗਾਂ ਵੀ ਅਸੀਂ ਚੋਰ ਆ, ਪੈਸੇ ਪਹਿਲਾਂ ਐ ਨਹੀਂ ਗੱਲ ਹੁੰਦੀ।
ਇਹ ਗੱਲ ਨਾ ਕਰ ਫਿਰ।
ਨਹੀਂ ਨਹੀਂ, ਤੂੰ ਕਹੀ ਨਾ ਬਿਨਾਂ ਪੈਸੇ
ਯਾਰ ਵਪਾਰੀ ਆਹੋ ਬੰਦਾ, ਜੇ ਉਹਦੇ ਕੋਲ ਪੈਸੇ ਨਹੀਂ ਅਸੀਂ ਦੇਵਾਂਗੇ।
ਤੂੰ ਆਖਿਆ ਨਾ
ਜੇ ਇਸ ਬੰਦੇ ਕੋਲੇ ਨਹੀਂ ਹੈ ਪੈਸਾ ਅਸੀਂ
ਉਹ ਉਹ ਪਤਾ ਕਹਿੰਦਾ, ਉਹ ਇਹ ਗੱਲ ਕਹਿੰਦਾ ਵੀ ਕਹਿੰਦਾ ਵੀ ਤੁਹਾਡਾ ਆਪਦਾ ਤੁਸੀਂ ਐਵੇਂ ਲੈ ਜਾਓ, ਐਵੇਂ ਸਾਡਾ ਆਪ
ਕਰਕੇ ਤੂੰ ਪੁੱਛ ਲੈ।
ਹਾਂ, ਨਵੇੜ ਬਾਈ ਨੂੰ ਪੁੱਛ ਕਿੰਨੇ ਦੇ ਦੇਣੇ।
ਤਾਇਆ ਜੰਟਾ ਕੇ ਹੈ
ਹਾਂ।
ਕਈ ਆਪਦਾ ਬੰਦਾ ਬਹੁਤ ਫਰਕ ਪੈਂਦਾ, ਮੰਨ ਜਾ ਉਹ।
ਜੰਟਾ ਲੂਲ ਬਈ ਵਾਲੇ ਨੇ ਇਹ।
ਪਤਾ ਨਹੀਂ, ਮੈਂ ਆਪਾਂ ਜਾਣਦੇ
ਦੰਦ ਬਾਈ ਜੱਸੀ ਵਾਲੇ ਲਾਤਾ ਵੀਰਾ।
ਹਾਂ, ਕਿੰਨੇ ਲਾ ਦੇ ਜੀ?
ਅੱਠ ਹਜ਼ਾਰ ਰੁਪਈਆ।
ਅੱਠ ਹਜ਼ਾਰ ਤਿੰਨਾਂ ਨਗਾ ਵਾ। ਲੈ ਵੀ ਨਗ ਵਿਖਾ ਦਈਏ ਮੁੰਡਿਆ।
ਫਰਕ ਹੀ ਬਹੁਤ ਆ, ਤੂੰ ਅੱਧ ਦੇ।
ਲਓ ਵੀ ਇੱਕ ਤਾਂ ਆ ਪੱਠ ਤੇ ਉਹ ਦੋ ਬੱਕਰੇ ਆ।
ਬਈ ਮੈਂ ਕਹਿੰਦਾ ਪਰੇ
ਫਿਰ ਨੇੜੇ ਨਹੀਂ ਗੱਲ ਯਾਰ ਬਾਲੀ।
ਰੱਸਾ ਖੋਲ ਪੁੱਤ, ਰੱਸਾ ਪਹਿਲਾਂ।
ਉਹ ਪੈਸੇ ਫੇਰ ਦੇ ਦੇਣਗੇ, ਉਹਨਾਂ ਦੇ ਮੰਡੀ ਵਾਲਿਆਂ ਤੋਂ ਖਵਾ ਦਿਓ।
ਉਹ ਖੜੀ ਜਿਹੜੀ।
ਐਂ ਕਰ ਯਾਰ।
ਚੱਲ ਨੇੜੇ ਚੱਲ, ਖੋਲ ਕੇ ਫਿਰ ਐਂ ਸੌਦਾ।
ਚੱਲ ਨੇੜੇ ਲੈ ਚੱਲ, ਨੇੜੇ ਜੱਗੀ। ਲਓ ਵੀ ਦੂਜੀ ਪੱਠ ਤੁਹਾਨੂੰ ਦਿਖਾਉਣੇ ਆ, ਇਹਨਾਂ ਦਾ ਸੌਦਾ ਚੱਲ ਪਿਆ। ਆਹ ਪੱਠ ਦੇਸੀ ਆ ਤੇ ਉਹ ਪੱਠ ਆ ਬੀਟਲ।
ਤੂੰ ਲੈ ਲੈ ਕਿੰਨੇ ਲੈਣਾ ਤੇ?
ਤੂੰ ਕੀ ਕਿਹਾ ਨਾਲ ਹੀ ਦੇ?
ਮੈਂ ਪੈਸੇ ਕੇ ਮੈਂ ਵਾਧਾ ਦੇ ਦੇ।
ਕਿੰਨਾ?
ਆ ਬੀਟਲ ਪੱਠ ਦਾ ਸੌਦਾ ਚੱਲ।
ਕੰਨ ਹੈਗੇ ਮੀਡਾ ਵਾ।
ਦਸ ਜ਼ਿਆਦਾ ਕਰੀ।
ਚਾ ਪ੍ਰਧਾਨ ਹੈਗਾ ਯਾਰ, ਇਹਦੀ ਮੰਨਦੇ ਬਾਈ ਆਪੇ ਕਰਾ।
ਨਾਲੇ ਤੈਨੂੰ ਚੋਰੀ ਵਰਗੀ ਪੱਠ ਦੀ
ਪੰਜ ਸੌ ਰੁਪਏ ਦਿੰਦੇ।
ਨਹੀਂ ਉਹ ਬਾਈ ਉਹ ਯਾਰ।
ਨਹੀਂ ਹੁਣ ਖਰਚ ਲਾ ਕਰਾ ਦੇ ਤੇਰੇ।
ਜੱਗੀ ਪੱਕਾ ਕਹਿ ਯਾਰ ਗਿਆਨੀ ਤੂੰ ਤੂੰ ਮੇਰੇ ਬੇਟੇ।
ਔਰ ਸਾਈ ਕੱਢ ਮੈਂ।
ਆ ਇਹਦੀ ਆਪਣੀ ਮੰਨਦੇ ਬਾਈ ਦੀ ਯਾਰ।
ਕਿਵੇਂ ਕਰਤਾ ਜੱਗੀ ਖੜੀ?
ਲੈ ਬਾਈ ਝੋਲੀ ਰੱਸਾ ਪਾ।
ਲੈ ਵੀ ਕਿਵੇਂ ਕਰਤਾ ਜੱਗੀ?
ਜਿਵੇਂ ਫੜਾ ਤੇ ਰੱਸੇ ਸਹੀ ਹੈ।
ਇਹ ਆ ਪੱਠ ਉਹਨਾਂ ਨੂੰ ਫੜਾ ਦੀ।
ਬਹੁਤ ਦਾਦਾ ਨੇ ਸੇਮ ਚੀਜ਼ ਹੈ।
ਵਾਹ ਲਾ ਮੱਥੇ ਨਾ, ਵਾਹ ਬਈ ਵਾਹ। ਆ ਮਸਾ ਸੌਦਾ ਸਿਰੇ ਚੜਾਇਆ ਪਿੰਦਿਆ। ਹਾਂ ਮਸਾ ਸੌਦਾ ਸਿਰੇ ਚੜਾਇਆ।
ਠੀਕ ਹੈ ਠੀਕ ਹੈ।
ਬਹੁਤ ਬਹੁਤ ਧੰਨਵਾਦ ਬਈ ਤੁਹਾਡਾ।
ਲਿਖਾਈ ਕਰਵਾਉਣਗੇ ਬਾਈ।
ਹਾਂ ਲਿਖਾਈ ਕਰਾਓ ਬਈ। ਹਾਂ ਬਾਪੂ ਜੀ ਕਿਹੜਾ ਪਿੰਡ ਆਪਣਾ?
ਗਾਨੇ ਕਾ ਚੱਕ ਖੁਰਦ ਰਹਿ ਕੇ।
ਹਾਂਜੀ
ਦਾਨੇ ਦਾ ਚੱਕ ਖੁਰਦ ਰਹਿ ਕੇ।
ਖੁਰਦ ਰਾਏ ਕੇ। ਤੇ ਕਿੰਨੇ ਨਾਲ ਹੋ ਗਿਆ ਸੌਦਾ ਬਈ ਜੱਗੀ ਇਹ?
ਪੰਜ ਸੌ ਨਾਲ।
ਪੰਜ ਸੌ ਨਾਲ, ਪੰਜ ਸੌ ਵਾਧਾ ਦਿੱਤਾ ਤੇ ਪੱਠ ਦਿੱਤੀ ਆ। ਆ ਪੱਠ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਜੀ। ਆ ਪੱਠ
ਵਧੀਆ ਪੱਠ ਕੁਆਲਿਟੀ ਦੀ ਹੈ।
ਹਾਂ ਨਹੀਂ ਚੰਗੀ ਆ ਪੱਠ, ਉਹ ਦੇਸੀ ਸੀਗੀ। ਆ ਪੱਠ ਸਹੀ ਆ, ਸਹੀ ਆ। ਚਲੋ ਅੱਗੋਂ ਅਗਲਾ ਸੌਦਾ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਕੋਲ। ਸੋਚ ਸਹੀ ਆ ਬਾਈ ਦੀ।
ਓ ਯਾਰ ਜਾਇਜ਼ ਓ ਜਾਇਜ਼ ਗੱਲ।
ਕਿਲੋ ਦਸੀ ਕਿਲੋ ਕਰਨਾ।
ਉਹ ਤੂੰ ਵੇਖ ਆਪਦਾ।
ਚਾਰ ਹਜ਼ਾਰ ਰੱਖ ਲੈਣੇ।
ਨਹੀਂ ਐ
ਨਹੀਂ ਧੱਕਾ।
ਵਜਨ ਦੇਖੋ ਯਾਰ ਵਜਨ।
ਬਾਈ ਤੂੰ ਦੱਸ ਯਾਰ। ਚਾਰ ਮਕਾਵਾਂ ਮੈਂ।
ਸਹੀ ਗੱਲ ਮਕਾਈ ਗੱਲ ਕਰੀ ਯਾਰ।
ਬਾਈ ਬੀੜੀ ਯਾਰ, ਬੀੜੀ। ਹਾਂ ਬਈ ਮੁਕਾ ਦੇ ਜੱਗੀ ਫਿਰ।
ਸਾਈ ਕੱਢ ਪਰ ਮੈਂ ਮਾੜਾ ਰਹਿ ਕਰ।
ਕਰੋ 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 ਕਰੋ, ਰਾਇ ਤਾਂ ਕਰਨੀ ਚਾਹੀਦੀ ਹੈ। ਕੱਲ ਸੁਖਣੇ ਚਾਰ ਕਨਾਕ ਸੀ ਤੇ ਸਾਰੇ ਵੇਚਤੇ ਜਿੰਨੇ ਸੀਗੇ, ਇੱਕ ਅੱਧਾ ਨਾਗ ਹੀ ਵਧਿਆ ਹੋਊਗਾ। ਹਾਂ ਬਾਈ ਇਹੀ ਗੱਲ ਆ।
ਓਏ ਮੁਕਾ ਦੇ ਯਾਰ, ਚੱਕ ਲਾ।
ਕਿੰਨੇ ਦੇ ਕਰਤੇ?
ਓਏ ਨਹੀਂ ਪਹੁੰਚਦੇ ਆ, ਆ ਜਾ ਜੱਗੇ ਯਾਰ।
ਹਾਂ ਯਾਰ ਜਿੱਤੇ ਕੀ ਲਾਉਣਾ ਤੂੰ ਯਾਰ?
ਬਸ ਚੱਕ ਲੈ ਜਿੱਤੇ। ਕਿੰਨੇ ਦੇ? ਮੈਂ ਮੁਕਾ ਤੇ।
ਕਿੰਨੇ ਦੇ?
ਹੈਂ?
ਐ ਨੂੰ
ਨਹੀਂ ਧੱਕਾ ਧੱਕਾ ਵੀ ਨਹੀਂ
ਹਾਂ ਓਏ ਪਾਓ ਖੁਸ਼ ਹੋ ਗਏ ਪਰ ਚੱਕ ਲਓ ਹੋਰ ਕੀ ਹੈ।
ਇਹ ਵਿਕਣੇ ਕੋਲ ਯਾਰ।
ਅੱਗੇ ਅੱਗੇ ਭੈਣ ਜੂਆਂ।
ਉਰੇ ਆ ਯਾਰ।
ਬਸ ਨਾ ਪਾਈ ਜੱਗੀ।
ਜੱਗੀ ਨਹੀਂ ਨਹੀਂ
ਜੱਗੀ ਨਾ ਪਾਈ ਫਿਰ ਫਾਇਦਾ ਕੀ।
ਹੁਣ ਮੇਰੇ ਬਾਰੀ ਨਾ ਪਾਈ।
ਉਹਨੇ ਅੱਗੇ ਜੂ ਜੂ ਵਾਧੂ ਖੜੀ
ਹੁਣ ਨੇ ਉਦੋਂ।
ਉਹ ਵੀ ਫੜੋ ਓਏ, ਭਾਵੇਂ ਟਾਈਮ ਹੋਈ ਜਾਂਦਾ।
ਹਾਂ ਹਾਂ ਫੜਦੇ ਆ ਫੜਦੇ ਆ ਵੀ।
ਟਾਈਮ ਹੋਈ ਜਾਂਦਾ।
ਬੱਚੇ ਕਢਾਵਾਂਗੇ ਇਹਦੇ ਨਾਲ। ਹਾਂ ਇਹ ਸੇਵਾ ਮੰਗੀ ਜਾਂਦੀ ਹੈ। ਐ ਨੂੰ ਕਰੋ ਮੂੰਹ ਉੱਥੇ।
ਜਾ ਚੱਕ ਲਾ।
ਨਵੇੜਤਾ ਬਈ।
ਹੋ ਗਿਆ ਜੀ।
ਕਿੰਨੇ ਤੋਂ ਖੋਲ?
ਪੰਜ ਹਜ਼ਾਰ ਦਾ ਕਰ।
ਚਲੋ ਠੀਕ ਹੈ।
ਨਹੀਂ ਨਹੀਂ ਮੈਂ
ਉਹ ਚੱਲ ਯਾਰ ਜਿੱਤੇ ਯਾਰ।
ਓ ਯਾਰ ਇਹ ਹੁਣ ਇੰਨੇ ਬੰਦਿਆਂ ਦੇ ਆਖੇ ਨਹੀਂ ਮੋੜਨੇ।
ਚੱਕ ਲਾ ਦੇ ਦੇ।
ਓ ਯਾਰ ਧੱਕਾ ਕਾਹਦਾ, ਐਮਐਲਏ ਨਹੀਂ ਤੂੰ।
ਐਮਐਲਏ ਸਾਹਿਬ ਚੱਕ।
ਐਮਐਲਏ
ਐਮਐਲਏ ਹਾਂ।
ਫੇਰ ਬਣਾ।
ਉਹ ਵੋਟਾਂ ਵੇਲੇ ਅਸੀਂ ਇਹ ਖਾਣਾ ਇਹ ਵੋਟਾਂ ਵੋਟਾਂ ਵੇਲੇ ਅਸੀਂ ਖਾਣੇ ਆ ਇਹ।
ਹੁਣ ਮੈਂ ਤਾਂ ਕਹਿ ਨਹੀਂ ਸਕਦਾ।
ਦਿਲ ਦੀ ਨਾ ਜੱਟੋ।
ਉਹ ਕਾਲਾ ਨਾ, ਮੈਂ ਤਾਂ ਕਹਿ ਨਹੀਂ ਸਕਦਾ ਕਿ ਹਾਂ ਚੱਲ ਤੂੰ ਹੁਣ ਅੰਮ੍ਰਿਤ ਛਕਿਆ ਨਾ ਤਾਂ ਕਰਕੇ।
ਕਹਿ ਸਕਦਾ। ਹੁਣ ਇਹਨਾਂ ਨੇ ਬਈ ਰੱਖਣਾ ਮਾਲ
ਪੰਤਾਲੀ ਸੌ ਦੇ ਦੇ ਯਾਰ, ਪੰਤਾਲੀ ਸੌ।
ਉਹ ਯਾਰ ਕਿਉਂ ਮਾਰਦੇ ਮੈਨੂੰ?
ਠੀਕ ਆ, ਭੱਜਾ ਜਾਨਾ।
ਨਹੀਂ ਯਾਰ, ਅਸੀਂ ਉਹਨੂੰ ਪੁੱਛਿਆ ਨਹੀਂ ਵਿਚਾਰੇ ਨੂੰ।
ਗੱਲ ਸੁਣ ਮੇਰੀ।
ਚੱਲ ਚੱਕ ਲਾ ਲਾ ਲਾ।
ਪੰਜ ਹਜ਼ਾਰ ਰੁਪਇਆ ਕਿਹਾ।
ਪੰਜ ਦਾ ਹੋਇਆ ਸੌਦਾ।
ਲਿਖਾਈ ਇਹ ਕਰਾ ਦੇ।
ਹਫਤੇ ਦੇ ਦੀ।
ਹੈ
ਪੈਸੇ ਹਫਤੇ।
ਹੋਰ ਦੱਸ।
ਯਾਰ ਪੈਸਿਆਂ ਦੀ ਕੋਈ ਗੱਲ ਨਹੀਂ
ਜਾ ਉਹ ਜਾ ਜਾ ਜਾ।
ਉਹ ਜਿੱਤੇ
ਹੋਰ ਕੀ ਹੋ ਗਿਆ?
ਪੈਸਿਆਂ ਦੀ ਗੱਲ ਨਹੀਂ ਇਹ, ਗੱਲ ਸੁਣ, ਪੈਸੇ ਹਫਤਾ ਵੀ ਆ ਗਿਆ ਯਾਰ, ਦੇਣਾ ਲੈਣਾ ਹੈ।
ਮੇਰੀ ਗੱਲ
ਓ ਯਾਰ ਜਾ ਜਾ ਫਿਰ ਐਮਐਲਏ ਸਾਹਿਬ।
ਜਾ ਜਾ
ਮੰਨੇ ਦੇ
ਨਗਦ ਕਿੰਨੇ ਦੇ?
ਕਹਿੰਦੇ ਤੇ ਬੋਲ ਚਾਰ ਹਜ਼ਾਰ ਨਗਦੀ ਦੇਣਾ ਮੈਂ ਯਾਰ, ਕਿਦਾਰ ਕਰਦਾ।
ਇਹ ਪੈਸੇ ਠਹਿਰ ਕੇ ਲੈਣਾ।
ਤੇਰਾ ਪੰਜ ਹਜ਼ਾਰ ਰੁਪਏ ਦਾ ਕਰਤਾ ਸੌਦਾ, ਹੁਣ ਤੇਰੀ
ਤੱਕ ਮਰਜ਼ੀ ਹੈ।
ਨਹੀਂ ਉਹ ਕਤਾ ਤੂੰ ਹੀ ਕਿਲੋ ਚ ਸਾਰੋ ਕੱਟ ਕੱਟੇ ਵੀ ਕਰ
ਉਹ ਚੋਟ ਕਰਾ ਦਿਆਂਗਾ ਚੱਲ
ਦਾ ਬੱਕਰਾ ਨਹੀਂ ਕਸਮ ਲੱਗੇ ਮੰਨ ਜਾਂਦੇ ਤੇਰੀ।
ਨਾਗ ਵੀ ਦੋ ਆ ਯਾਰ।
ਬਸ ਹੁਣ ਉਰੇ।
ਉਹ ਨਹੀਂ ਨਹੀਂ ਬਸ ਯਾਰ।
ਓ ਯਾਰ ਸਾਰਾ ਖਹਿੜਾ ਛੱਡ, ਕੁਛ ਨਹੀਂ ਹੁੰਦਾ। ਓਏ ਗੱਲ ਸੁਣ, ਜੀਤਾ ਮਰਿਓ ਤਿੰਨ ਸੌ ਘੱਟ ਹੋ ਗਿਆ, ਚੱਕ।
ਚੱਕ, ਹੁਣ ਤਾਂ ਖੁਸ਼ ਆ ਨਾ? ਚੱਲ ਇਹ ਵੀ ਅਸੀਂ ਖਾ ਜਾਣੇ ਆ ਵੋਟਾਂ ਵੇਲੇ।
ਅਸੀਂ ਖਾਣੇ ਆ।
ਅਸੀਂ ਬਣਵਾ ਲੈਣੇ ਆ ਇਹ। ਲਿਆ ਬਈ।
ਚੁੱਪ ਕਰ।
ਲਾ ਵੀ ਸੌਦਾ ਆਧਾਰ ਦਾ ਹੋਇਆ ਸੀ ਪਹਿਲਾਂ, ਪੈਸੇ ਨਗਦ ਦੇ।
ਉਹ ਦਿੰਦਾ ਨਗਦ ਕਿਸ ਤੋਂ ਲੈ ਕੇ ਦਿੰਦਾ
ਧਾਰੇ ਫੜਦਾ ਮੈਂ ਤਾਂ ਆਪ ਜਾ ਛੱਡੇ ਪਤਾ ਮੇਰਾ ਪਿੰਡ ਜੱਸੀ ਬਾਗ।
ਉਹ ਨਹੀਂ ਲੋੜ ਨਹੀਂ, ਲੋੜ ਨਹੀਂ, ਲੋੜ ਨਹੀਂ।
ਨਾ ਯਾਰ, ਐ ਨਾ ਐ ਨਾ ਹੁਣ ਐ ਨਾ ਕਰ, ਇਹਨਾਂ ਚ ਸੌਦੇ ਜਾਣਾ।
ਇੰਨਾ ਵੀ ਧੱਕਾ ਨਾ ਕਰ, ਚੁਤਾਲੀ ਸੌ ਦੇ ਦੇ, ਗਰੀਬ ਬੰਦੇ ਵੀ।
ਤਾਂ ਮੈਂ ਕੋਠੀ ਚੱਲਦੀ ਆ ਮੇਰੀ।
ਆਹੋ ਤੇਰੀ
ਕੋਠੀ ਚੱਲਦੀ ਆ।
ਤੂੰ ਮੈਥੋਂ ਲੈਣਾ ਸੌ।
ਦੋ ਬੱਕਰਿਆਂ ਦਾ ਤਿੰਨ ਜਿਹੜੇ ਉੱਥੇ ਲਏ
ਚਾਰ ਦੇ।
ਚਾਰ ਸੌ
ਪੁੱਕਾ ਪੁੱਕਾ ਹੀ ਹੁਣ ਨਵੇੜੀ ਜਾਂਦੇ ਆ।
ਓਏ ਆ ਫੜ ਪਰਾਂ, ਨਗਦ ਪੈਸੇ ਨਿਕਲ ਗਏ।
ਇੰਨਾ ਧੱਕਾ ਮਾੜਾ ਹੈਗਾ, ਦੋ ਸੌ ਰੁਪਏ ਫੜਾ ਦੇ।
ਸੌ ਸੌ ਦੇ ਸੌ ਜਾਇਜ਼।
ਜਾ ਸੌ।
ਓ ਯਾਰ
ਧੱਕਾ।
ਉਹ ਨਿਬੜਨ ਦੇ ਯਾਰ, ਦਿਓ ਸੌ ਪਰੇ। ਚੱਕ ਬਈ ਨਗਦੀ ਨਗਦ ਤੇਰੇ।
ਦੋ ਸੌ ਦੇ ਨੂੰ।
ਓ ਯਾਰ ਭਰਾਵਾ ਹੁਣ।
ਓਏ ਤੇਰਾ ਅੱਖਾਂ ਨਹੀਂ ਮੋੜਿਆ।
ਤੇਰਾ ਮੇਰੇ ਜੱਟ।
ਆ ਸਹੀ ਆ।
ਬਰਾਬਰ ਹੋ ਗਏ ਬਾਈ, ਆਊਟ ਬਰਾਬਰ ਹੋ ਗਏ। ਬੱਚਾ ਕੋਈ ਛੋਟਾ ਲੈਣਾ ਦੇਣਾ ਨਹੀਂ। ਨਾ ਮੰਡੀਆਂ ਤੇ ਲੈਣਾ ਦੇਣਾ।
ਇਹ ਤੋਂ ਲੈ, ਇਹ ਤੋਂ ਲੈਣਾ ਹੁਣ।
ਨਾ ਆਦ ਬਿਆਰੀ ਗੱਲ ਹੈ, ਕਿਹੜੀ ਗੱਲ ਹੈ ਮੰਗ ਕੇ।
ਨਹੀਂ ਲੈ, ਲਿਖਾਈ ਤਾਂ ਦੋਵਾਂ ਤਰ੍ਹਾਂ ਦੀ ਹੁੰਦੀ ਹੈ।
ਮੇਰੀ ਗੱਲ ਤਾਂ ਹੁਣ ਹੁਣ ਇੰਨੇ ਰੁਪਏ ਘਟਾ ਦੇ।
ਮੈਨੂੰ ਨਹੀਂ ਘਟਾਈ ਯਾਰ, ਲਿਖਾਈ ਤਾਂ ਆਪੋ ਆਪਦੀ ਕਰੀ।
ਹੁਣ ਕੋਈ ਲਗਾਈ ਹੋਈ ਨਹੀਂ ਫਿਰ।
ਮੈਂ ਉਹ।